ਕੀ ਨਾਮ ਵੀਰੇ ਤੇਰਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਅੱਛਾ, ਪਿੰਡ?
ਪਿੰਡ ਦੁੱਲੇਵਾਲਾ ਜੀ।
ਅੱਛਾ, ਕੀ ਤਕਲੀਫ ਸੀ ਵੀਰੇ?
ਆਪਣੀ ਢੂਹੀ ਦੀ ਪ੍ਰੋਬਲਮ ਸੀ ਜੀ।
ਅੱਛਾ, ਕਿੰਨੇ ਟਾਈਮ ਤੋਂ ਸੀ?
ਇਹ ਹੋਏ 4-5 ਮਹੀਨਿਆਂ ਤੋਂ ਸੀ।
ਅੱਛਾ, ਤੇ ਪਹਿਲਾਂ ਦਿਖਾਇਆ ਕਿਸੇ ਨੂੰ?
ਹਾਂ, ਪਹਿਲਾਂ ਦਿਖਾਈ 7-8 ਡਾਕਟਰਾਂ ਨੂੰ, ਕੋਈ ਫਰਕ ਨਹੀਂ ਲੱਗਿਆ।
ਠੀਕ ਹੈ, ਤੇ ਹੁਣ ਕਿੱਥੋਂ ਟ੍ਰੀਟਮੈਂਟ ਕਰਵਾਇਆ?
ਹੁਣ ਅਸੀਂ ਗੋਨਿਆਣੇ ਮੰਡੀ ਤੋਂ ਕਰਵਾਇਆ ਜੀ, ਅਮਨ ਹਸਪਤਾਲ ਤੋਂ ਜੀ।
ਕਿੰਨਾ ਟਾਈਮ ਹੋ ਗਿਆ ਟ੍ਰੀਟਮੈਂਟ ਚੱਲਦੇ ਨੂੰ?
ਇੱਥੇ ਹੋਈ 20-25 ਦਿਨ ਹੋ ਗਏ।
ਤੇ ਕਿਵੇਂ ਲੱਗਦਾ ਹੁਣ ਅੱਗੇ ਨਾਲੋਂ?
ਹੁਣ ਫਰਕ ਹੈ ਜੀ, ਹੁਣ ਤਕਲੀਫ ਹੈ ਨਹੀਂ।
ਲੱਤਾਂ 'ਚ ਕੋਈ ਤਕਲੀਫ?
ਨਹੀਂ, ਲੱਤਾਂ 'ਚ ਵੀ ਕੋਈ ਹੈ ਨਹੀਂ।
ਕੋਈ ਸੁੰਨਪਣਾ?
ਨਹੀਂ, ਕੁਛ ਨਹੀਂ।
ਹੁਣ ਕੋਈ ਤਕਲੀਫ ਨਹੀਂ?
ਨਹੀਂ, ਹੁਣ ਕੋਈ ਨਹੀਂ।
ਅੱਛਾ, ਹੋਰਾਂ ਨੂੰ ਕੀ ਕਹਿਣਾ ਚਾਹੋਗੇ?
ਹੋਰਾਂ ਨੂੰ ਇਹੀ ਕਹਿੰਦੇ ਜੀ ਵੀ ਗੋਨਿਆਣੇ ਮੰਡੀ ਆ ਕੇ ਵੀ ਇੱਕ ਵਾਰੀ ਡਾਕਟਰ ਨੂੰ ਅਮਨ ਹਸਪਤਾਲ 'ਚ ਜ਼ਰੂਰ ਮਿਲੋ।